ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ, ਵੈਦ ਕਰਮਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਡਮਰੂ ਜੰਤਰ ਵਾਲੀ ਤੁਸੀਂ ਪਹਿਲਾਂ ਜਿਹੜੀ ਪਾਰੇ ਵਾਲੀ ਵੀਡੀਓ ਵੇਖ ਰਹੇ ਹੋ ਪਾਰਾ ਸ਼ੁੱਧ ਕਰਨ ਦੀ, ਹੁਣ ਇਹ ਡਮਰੂ ਜੰਤਰ ਨੂੰ ਸੁਕਾ ਕੇ ਇਸ ਤਰ੍ਹਾਂ ਹੁਣ ਡਮਰੂ ਜੰਤਰ ਦੇ ਰਾਹੀਂ ਪਾਰਦ ਜਿਹੜੀ ਆ ਉਹ ਸ਼ੁੱਧ ਕਰਕੇ ਇਹਦੀ ਦਵਾਈ ਤਿਆਰ ਕੀਤੀ ਜਾਊਗੀ। ਪਾਰਦ ਪਾਰਾ ਜਿਹੜਾ ਵਾ ਉਹ ਬਿਲਕੁਲ ਸ਼ੁੱਧ ਹੋ ਕੇ ਉੱਪਰ ਉੱਡ ਕੇ ਆ ਜਾਊਗਾ। ਅਤੇ ਕਿਉਂਕਿ ਪਾਰਦ ਵੀ ਜਿਹੜਾ ਪਾਰਾ ਵਾ ਇਸ ਵੇਲੇ ਬੈਨ ਆ, ਨਹੀਂ ਮਿਲਦਾ। ਆਪਣੇ ਕੋਲ ਪੁਰਾਣਾ ਹੀ ਪਾਰਾ ਜਿਹੜਾ ਸੀ ਥੋੜ੍ਹਾ ਪਿਆ ਸੀ, ਉਹ ਆਪਾਂ ਵਰਤੋਂ 'ਚ ਲਿਆਂਦਾ, ਬਹੁਤ ਪੁਰਾਣਾ ਥੋੜ੍ਹਾ ਜਿਹਾ ਪਾਰਾ ਆਪਾਂ ਵਰਤੋਂ 'ਚ ਲਿਆ ਵਾ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਬੜੀਆਂ ਮਿਹਨਤਾਂ ਕਰਕੇ ਜਿਹੜੀਆਂ ਆਯੁਰਵੈਦਿਕ ਮੈਡੀਸਨ ਆ ਉਹ ਤਿਆਰ ਕੀਤੀਆਂ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ, ਵੈਦ ਕਰਮਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜਾ ਆਪਾਂ ਪਾਰਾ ਡਮਰੂ ਜੰਤਰ ਨਾਲ ਉਡਾ ਰਹੇ ਸੀ, ਹੁਣ ਉਹਨੂੰ ਆਪਾਂ ਖੋਲ੍ਹ ਰਹੇ ਹਾਂ। ਪਾਰਾ ਵੇਖਦੇ ਹਾਂ ਵੀ ਉੱਡ ਕੇ ਉੱਪਰ ਲੱਗਾ ਵਾ, ਕੀ ਵਾਹਿਗੁਰੂ ਦੀ ਕੀ ਰਜ਼ਾ ਵਾ, ਉਸੇ ਹਿਸਾਬ ਨਾਲ ਹੀ, ਕਿਉਂਕਿ ਉਹਦੇ ਹੁਕਮ 'ਚ ਹੀ ਜੋ ਕੁਝ ਹੁੰਦਾ। ਉਹ ਪਰਮਾਤਮਾ ਤੋਂ ਬਗੈਰ ਬੰਦੇ ਦਾ ਤੇ ਹੀਲਾ ਵਸੀਲਾ ਹੁੰਦਾ ਹਰ ਕੰਮ ਕਰਨਾ, ਪਰ ਉਹ ਪਰਮਾਤਮਾ ਦੀ ਮੌਜ ਨਾਲ ਹੀ ਹੁੰਦਾ ਵਾ। ਸੋ ਆਹ ਵੇਖੋ, ਹੁਣ ਇਹਨੂੰ ਆਪਾਂ ਖੋਲ੍ਹ ਰਹੇ ਹਾਂ, ਜਿਹੜੀ ਆਪਾਂ ਇਹਨਾਂ ਦੀ ਸੰਧੀ ਕੀਤੀ। ਇਹਨੂੰ ਖੋਲ੍ਹਣ ਤੋਂ ਬਾਅਦ ਫਿਰ ਇਹਦੇ ਵਿੱਚੋਂ ਪਾਰਾ ਕੱਢਦੇ ਹਾਂ। ਹਾਂਜੀ, ਜਿਹੜਾ ਪਾਰਾ ਆਪਾਂ ਡਮਰੂ ਜੰਤਰ ਨਾਲ ਉਡਾਇਆ ਵਾ, ਇੰਨਾ ਕੁ ਪਾਰਾ ਉੱਪਰ ਉੱਡ ਕੇ ਜਿਹੜਾ ਵਾ ਲੱਗਾ ਵਾ, ਦਸ ਕੁ ਗ੍ਰਾਮ ਹੋਊਗਾ ਪਾਰਾ। ਪੰਜਾਹ ਗ੍ਰਾਮ ਆਪਾਂ ਪਾਇਆ ਸੀ ਅਤੇ ਦਸ ਕੁ ਗ੍ਰਾਮ ਦੇ ਕਰੀਬ ਜਿਹੜਾ ਬਚਿਆ ਵਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਸ ਤਰ੍ਹਾਂ ਬੜੀਆਂ ਬੜੀਆਂ ਮਹਿੰਗੀਆਂ ਅਤੇ ਬੜੀਆਂ ਕੀਮਤੀ ਚੀਜ਼ਾਂ ਨੂੰ ਬਣਾਉਣ ਵਾਸਤੇ ਬੜੀ ਮਿਹਨਤ ਅਤੇ ਬੜਾ ਖਰਚਾ ਆਉਂਦਾ ਵਾ, ਕਿਉਂਕਿ ਪਾਰਾ ਪੰਜਾਹ ਗ੍ਰਾਮ ਪਾਰਾ ਜਿਹੜਾ ਸੀ ਉਹਦੇ ਵਿੱਚੋਂ ਦਸ ਗ੍ਰਾਮ ਪਾਰਾ ਜਿਹੜਾ ਵਾ ਉੱਡਿਆ ਵਾ ਅਤੇ ਪੰਜੀ ਗ੍ਰਾਮ ਜਿਹੜਾ ਉਹ ਥੱਲੇ ਬੈਠਾ ਰਹਿ ਗਿਆ। ਤਕਰੀਬਨ ਪੈਂਤੀ ਗ੍ਰਾਮ ਪਾਰਾ ਜਿਹੜਾ ਵਾ ਹੰਸ ਆਪਣੇ ਕੋਲ ਆ ਅਤੇ ਬਾਕੀ ਪੰਦਰਾਂ ਕੁ ਗ੍ਰਾਮ ਪਾਰਾ ਜਿਹੜਾ ਵਾ ਉਹ ਹਵਾ ਵਿੱਚ ਉੱਡ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।